ਜਿਹੜਾ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਸੋਸ਼ਲ ਮੀਡੀਆ ਤੇ ਬੋਲਡ ਕੰਟੈਂਟ ਬਹੁਤ ਵੱਧ ਗਿਆ ਹੈ, ਤੇ ਤੁਹਾਨੂੰ ਕੀ ਲੱਗਦਾ ਇਹਦਾ ਕੀ ਇੰਪੈਕਟ ਹੈ ਯੂਥ ਤੇ?
ਚਲੋ ਠੀਕ ਹੈ, ਸੋਸ਼ਲਾਈਜ਼ ਹੋਣੀ ਇੱਕ ਚੰਗੀ ਗੱਲ ਆ, ਬਟ ਹੱਦ ਤੋਂ ਜ਼ਿਆਦਾ ਜਦੋਂ ਆਪਾਂ ਕੋਈ ਵੀ ਚੀਜ਼ ਦਾ ਮਤਲਬ ਉਹਨੂੰ ਪ੍ਰਮੋਟ ਕਰਦੇ ਹਾਂ, ਉਹ ਚੀਜ਼ ਕਿਤੇ ਨਾ ਕਿਤੇ ਆਪਣੇ ਤੇ ਹਾਵੀ ਹੁੰਦੀ ਆ।
ਕੁੜੀਆਂ ਹੁਣ ਨਾ ਬਿਲਕੁਲ ਕਲੀਨ ਹੋਣ ਲੱਗ ਗਈਆਂ, ਉਹ ਚੰਗਾ ਨਹੀਂ ਮੈਮ। ਸਾਡੀ ਜੋ ਪੰਜਾਬੀ ਸੱਭਿਆਚਾਰ ਹੈ ਨਾ, ਉਹ ਖਤਮ ਹੋ ਰਿਹਾ।
ਇੰਸਟਾ ਤਾਂ ਇਦਾਂ ਲੱਗਦਾ ਕਿ ਇਸ ਚੀਜ਼ ਦਾ ਅੱਡਾ ਬਣ ਗਿਆ।
मतलब थोड़ा रेस्ट्रिक्टेड तो होना चाहिए, लेकिन इतना भी नहीं कि लोग बागों को दिक्कत आए।
ਮੈਨੂੰ ਲੱਗਦਾ ਜੇ ਉਹਨਾਂ ਦੀ ਵਿੱਚ ਗਲਤੀ ਹੈ ਤਾਂ ਉਹਨਾਂ ਤੋਂ ਜ਼ਿਆਦਾ ਉਹ ਜਿਹੜੇ 4-5 ਲੱਖ ਉਹਨਾਂ ਨੂੰ ਫੋਲੋ ਕਰਦੇ ਨੇ, ਉਹ ਵੀ ਤਾਂ ਵਿੱਚ ਨੇ ਨਾ।
और नहीं चाहते हुए भी वो कंटेंट एक्सपोज हो रहा है, उसके एल्गोरिदम कुछ इस तरीके से डिज़ाइंड है ऑब्वियसली कि वो चीज़ हम अगर नहीं भी देखना चाहते हैं तो वो ये हमारे को अटेंशन लेती है।
बहुत ही बुरा प्रभाव पड़ रहा है बच्चों पर इसका।
ਪਹਿਲਾਂ ਵਾਰਨ ਕੀਤਾ ਸੀ, ਜੇ ਉਹ ਨਹੀਂ ਸੋਚਦਾ ਤਾਂ ਫਿਰ ਇਹੀ ਸੋਲੂਸ਼ਨ ਹੈ ਆਖਰੀ।
ਕਿਉਂਕਿ ਜੇ ਵਾਰਨ ਕੀਤਾ ਮੈਮ, ਕੰਮ ਛੱਡ ਦੇਣਾ ਚਾਹੀਦਾ ਆਪਾਂ ਨੂੰ, ਉਹ ਵੀ ਗਲਤ।
हम एक डेमोक्रेटिक कंट्री में रह रहे हैं, हमें सारी चीज़ों की फ्रीडम है, हमें सारी चीज़ों करने के लिए।
ਜਿਹੜੀ ਚੀਜ਼ ਨਹੀਂ ਦਿਖਾਣੀ ਚਾਹੀਦੀ ਸੋਸ਼ਲ ਮੀਡੀਆ ਤੇ, ਉਹ ਹੁਣ ਚੱਲ ਰਹੀ ਹੈ ਜ਼ਿਆਦਾ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ। ਅੱਜ ਅਸੀਂ ਆਏ ਹਾਂ Chandigarh ਦੇ ਸੈਕਟਰ 17, ਜਿੱਥੇ ਅੱਜ ਅਸੀਂ ਇੱਕ ਬਹੁਤ ਹੀ ਬਰਨਿੰਗ ਮੁੱਦੇ ਤੇ ਗੱਲ ਕਰਾਂਗੇ, ਜਿਹਨੇ ਪੂਰੇ ਦੇ ਪੂਰੇ ਪੰਜਾਬ ਵਿੱਚ ਬਹੁਤ ਵੱਡੀ ਕੰਟਰੋਵਰਸੀ ਕੀਤੀ ਹੋਈ ਹੈ, ਤੇ ਅਸੀਂ ਜਾਣਾਂਗੇ ਕਿ ਲੋਕਾਂ ਦਾ ਉਹਦੇ ਬਾਰੇ ਕੀ ਵਿਚਾਰ ਹੈ। ਚਲੋ ਚਲੀਏ। ਤਾਂ ਮੈਮ, ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੋਏਗਾ ਕਿ ਬਹੁਤ ਜ਼ਿਆਦਾ ਇੱਕ ਬਰਨਿੰਗ ਮੁੱਦਾ ਸੋਸ਼ਲ ਮੀਡੀਆ ਤੇ ਆਂਦਾ ਪਿਆ ਹੈ ਇਨਫਲੂਐਂਸਰਸ ਦੇ ਉੱਤੇ, ਤੇ ਮੈਂ ਤੁਹਾਡੇ ਤੋਂ ਪੁੱਛਣਾ ਚਾਹਾਂਗੀ ਕਿ ਸੋਸ਼ਲ ਮੀਡੀਆ ਤੇ ਜਿਹੜਾ ਬੋਲਡ ਕੰਟੈਂਟ ਹੈ ਜਾਂ ਨਿਊਡਿਟੀ ਵਾਲਾ ਕੰਟੈਂਟ, ਉਹ ਬਹੁਤ ਵੱਧ ਰਿਹਾ ਹੈ, ਇਹਦਾ ਬੱਚਿਆਂ ਤੇ ਯੂਥ ਤੇ ਕੀ ਇੰਪੈਕਟ ਹੈ, ਤੁਹਾਨੂੰ ਕੀ ਲੱਗਦਾ ਹੈ?
मैम, बहुत बहुत ही बुरा प्रभाव पड़ रहा है बच्चों पर इसका, क्योंकि जो आपके आसपास माहौल नहीं है, क्या आपको हमारे आसपास फॉरेन की तरह न्यूडिटी दिख रही है? नहीं दिख रही ना, किसी ने भी ऐसे कपड़े नहीं पहने हुए। तो उसका जब वो लोग टीवी में देखते हैं तो उसका बहुत बुरा प्रभाव पड़ता है बच्चों की उस पर, सोशल उस पर माइंड पे बहुत ज़्यादा बुरा प्रभाव पड़ रहा है, क्योंकि वो घर में ऐसा नहीं देख रहे, बाहर ऐसा नहीं देख रहे, पर टीवी में बहुत ज़्यादा बोल्डनेस देख रहे हैं। उसकी वजह से बच्चे अपने सर्कल में एंजॉय करने के बजाय आजकल टीवी को ज़्यादा चिपक गए हैं।
ਤੁਹਾਨੂੰ ਲੱਗਦਾ ਹੈ ਕਿ ਜਿਹੜਾ ਅੱਜ ਕੱਲ੍ਹ ਇਹ ਕੇਸ ਹੋਇਆ ਹੈ, ਇਹ ਇਸ ਸੋਸ਼ਲ ਮੀਡੀਆ ਦੀ ਪ੍ਰੋਬਲਮ ਦਾ ਆਖਰੀ ਸੋਲੂਸ਼ਨ ਹੈ?
ਨਹੀਂ, ਆਖਰੀ ਸੋਲੂਸ਼ਨ ਤਾਂ ਨਹੀਂ। ਪਤਾ ਕੀ ਗੱਲ ਮੇਨ ਇਹ ਹੈਗੀ ਹੈ ਕਿ ਜਿਹੜੇ ਸਿੰਘ ਨੇ, ਉਹਨਾਂ ਨੇ ਕਦੇ ਨਾ ਤੇ ਬੱਚਿਆਂ ਤੇ ਨਾ ਜਨਾਨੀਆਂ ਤੇ ਕਦੇ ਹੱਥ ਨਹੀਂ ਚੁੱਕਿਆ। ਉਹਨਾਂ ਨੂੰ ਇਹ ਕਰਨਾ ਚਾਹੀਦਾ ਸੀ ਕਿ ਕੋਈ ਲੀਗਲ ਐਕਸ਼ਨ ਲੈਣਾ ਚਾਹੀਦਾ ਸੀ ਬਸ।
ਮੈਮ ਦੇਖੋ, ਇੰਪੈਕਟ ਦੇ ਐਸਪੈਕਟਸ ਨੇ ਕਾਫੀ। ਜੇ ਕਿਸੇ ਚੀਜ਼ ਦੀ ਪੋਜ਼ਿਟਿਵ ਸਾਈਡ ਹੈ ਤਾਂ ਉਹਦੀ ਨੈਗੇਟਿਵ ਸਾਈਡ ਵੀ ਹੈ ਡੈਫੀਨੇਟਲੀ। ਤੇ ਜਿਵੇਂ ਤੁਸੀਂ ਗੱਲ ਕੀਤੀ ਕਿ ਬੋਲਡ ਸਾਈਡ ਬਹੁਤ ਵੱਧ ਗਈ ਹੈ, ਤਾਂ ਪਹਿਲੀ ਗੱਲ ਤਾਂ ਇਹ ਹੈ ਕਿ ਜੇ ਕੋਈ ਬੋਲਡ ਬਣਾ ਰਿਹਾ ਕੁਛ ਹੈ ਨਾ, ਤਾਂ ਉਹ ਤਾਂ ਸਾਡੇ ਹੱਥ ਹੈ ਨਾ ਕਿ ਅਸੀਂ ਉਹਨੂੰ ਦੇਖਣਾ ਜਾਂ ਨਹੀਂ ਦੇਖਣਾ। ਸੋ ਜੇ ਕੋਈ ਬਣਾ ਰਿਹਾ ਤਾਂ ਮੈਨੂੰ ਲੱਗਦਾ ਬਣਾਉਣ ਵਾਲੇ ਤੋਂ ਜ਼ਿਆਦਾ ਉਹ ਲੋਕ ਜ਼ਿਆਦਾ ਹੱਕਦਾਰ ਨੇ ਸਜ਼ਾ ਦੇ, ਜਿਹੜੇ ਦੇਖ ਰਹੇ ਨੇ, ਉਹ ਚੀਜ਼ਾਂ ਨੂੰ ਪ੍ਰਮੋਟ ਕਰ ਰਹੇ ਨੇ।
ਜਾਂ ਨਿਊਡਿਟੀ ਦੀ ਤਰਫ ਜਾ ਰਿਹਾ ਹੈ ਸੋਸ਼ਲ ਮੀਡੀਆ, ਇਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਮੈਮ, ਉਹਨਾਂ ਨੂੰ ਪਹਿਲਾਂ ਨਾ ਇੱਕ ਵਾਰ ਵਾਰਨਿੰਗ ਦੇਣੀ ਚਾਹੀਦੀ ਹੈ। ਜੇ ਨਾ ਸਮਝਣ, ਜਾਂ ਤਾਂ ਉਹਨਾਂ ਦਾ ਅਕਾਊਂਟ ਬੈਨ ਕਰ ਦਿਓ, ਜਾਂ ਤਾਂ ਫਿਰ ਉਹਨਾਂ ਨੂੰ ਮਤਲਬ ਸਮਝਾਉਣਾ ਚਾਹੀਦਾ ਆ, ਮਤਲਬ ਇਹ ਚੀਜ਼ ਨਾ ਕਰਨ। ਜੇ ਨਾ ਸਮਝਣ ਫਿਰ ਐਕਸ਼ਨ ਲੈਣਾ ਪਏਗਾ।
ਇਹ ਨੈਗੇਟਿਵ ਇੰਪੈਕਟ ਤਾਂ ਬਹੁਤ ਪਾ ਰਿਹਾ, ਬਹੁਤ ਜ਼ਿਆਦਾ। ਮਤਲਬ ਇਹ ਚੀਜ਼ ਜਿਹੜੀ ਚੀਜ਼ ਨਹੀਂ ਦਿਖਾਣੀ ਚਾਹੀਦੀ ਸੋਸ਼ਲ ਮੀਡੀਆ 'ਤੇ, ਉਹ ਹੁਣ ਚੱਲ ਰਹੀ ਹੈ ਜ਼ਿਆਦਾ, ਬਹੁਤ ਜ਼ਿਆਦਾ ਚੱਲ ਰਹੀ ਹੈ। ਮੇਰੇ ਹਿਸਾਬ ਨਾਲ ਇਹ ਚੀਜ਼ਾਂ ਨਹੀਂ ਦਿਖਾਣੀ ਚਾਹੀਦੀ, ਬਸ ਮੈਂ ਤਾਂ ਇਹੀ ਕਹੂੰਗਾ।
ਹੁਣ ਜਿਵੇਂ ਕੰਟਰੋਵਰਸ਼ੀਅਲ ਚੀਜ਼ਾਂ ਨੇ, ਫੋਰ ਐਗਜ਼ਾਮਪਲ ਜਿਵੇਂ ਗੱਲ ਕਰ ਰਹੇ ਸੀਗੇ ਅਸੀਂ ਉਹ ਕਮਲ ਕੌਰ ਵਾਲੀ, ਤੇ ਮੈਨੂੰ ਲੱਗਦਾ ਜੇ ਉਹਨਾਂ ਦੀ ਵਿੱਚ ਗਲਤੀ ਹੈ ਤਾਂ ਉਹਨਾਂ ਤੋਂ ਜ਼ਿਆਦਾ ਉਹ ਜਿਹੜੇ 4-5 ਲੱਖ ਉਹਨਾਂ ਨੂੰ ਫੋਲੋ ਕਰਦੇ ਨੇ, ਉਹ ਵੀ ਤਾਂ ਵਿੱਚ ਨੇ ਨਾ। ਸੋ ਜੇ ਸਜ਼ਾ ਉਹਨਾਂ ਨੂੰ ਬਣਦੀ ਹੈ ਤਾਂ ਬਾਕੀਆਂ ਨੂੰ ਵੀ ਬਣਦੀ ਹੈ ਬਰਾਬਰ ਦੀ। ਸੋ ਮੇਰਾ ਇਹ ਪੁਆਇੰਟ ਆਫ View ਹੈ ਇਹਨੂੰ ਲੈ ਕੇ। ਬਾਕੀ ਇੰਪੈਕਟ ਤਾਂ ਦੇਖੋ ਹੁੰਦੇ ਹੀ ਨੇ, ਕੋਈ ਵੀ ਚੀਜ਼ ਹੈ, ਇਹ ਤਾਂ ਸਾਈਕੋਲੋਜੀ ਦਾ ਫੈਕਟ ਵੀ ਹੈ, ਤੁਸੀਂ ਕਿਸੇ ਚੀਜ਼ ਨੂੰ ਜੇ ਦੇਖੀ ਜਾਓਗੇ ਕੰਟੀਨਿਊਸਲੀ ਬਾਰ-ਬਾਰ ਤਾਂ ਕਿਤੇ ਨਾ ਕਿਤੇ ਤਾਂ ਤੁਹਾਡੇ ਤੇ ਅਸਰ ਕਰੂਗੀ।
ਐਸੇ ਇਨਫਲੂਐਂਸਰ ਨੂੰ ਇੱਕ ਅੰਤਿਮ ਹੱਲ ਹੈ ਇਸ ਪ੍ਰੋਬਲਮ ਦਾ?
Though influencer yeah, that is, I do not want to comment about that. Still, I have heard a lot of things ki she promotes some sort of nudity and all. On one page, on one coin of side, if I see, then it is right also up to some extent. But still, ਕਿਉਂਕਿ ਅਸੀਂ ਇੰਡੀਆ 'ਚ ਰਹਿੰਦੇ ਹਾਂ, ਡੈਮੋਕ੍ਰੇਸੀ 'ਚ ਰਹਿੰਦੇ ਹਾਂ, ਤਾਂ ਜਿੱਥੇ ਕਿ ਲਾਜ਼ ਵਗੈਰਾ ਪ੍ਰੀਵੇਲ ਕਰਦੇ ਆ, ਤੇ ਇਹ ਤਾਂ ਗਵਰਨਮੈਂਟ ਦਾ ਡਿਸੀਜਨ ਹੋਣਾ ਚਾਹੀਦਾ। And government, we have courts also, district court ਹੈ, ਸਟੇਟ ਕੋਰਟਸ ਹੈ, ਹਾਈ ਕੋਰਟ ਹੈ ਐਂਡ ਸੁਪਰੀਮ ਕੋਰਟ ਹੈ, ਤੇ ਉਹ ਡਿਸੀਜਨ ਲੈਂਦੇ ਤਾਂ ਜ਼ਿਆਦਾ ਵਧੀਆ ਰਹਿੰਦਾ। ਤੇ ਟਾਈਮਲੀ ਜੇ ਡਿਸੀਜਨ ਲਿਆ ਜਾਂਦਾ ਤਾਂ ਐਵੇਂ ਦੀ ਹਰਕਤ ਮੇਰੇ ਖਿਆਲ ਤੋਂ ਨਾ ਕੀਤੀ ਜਾਂਦੀ ਕਿਸੇ ਦੇ ਦੁਆਰਾ। ਤਾਂ ਕਿਤੇ ਨਾ ਕਿਤੇ ਨਿਗਲੀਜੈਂਸ ਬਾय ਗਵਰਨਮੈਂਟ ਵੀ ਕਹਿ ਸਕਦੇ ਹਾਂ।
हम ये देखते हैं, इंस्टाग्राम तो आजकल सभी कुछ ना कुछ चल ही रहा है इंस्टाग्राम पे, पर ये मारना गलत बात है।
ਤੁਹਾਨੂੰ ਲੱਗਦਾ ਕਿ ਜੋ ਹੋਇਆ ਉਹ ਇਸ ਪ੍ਰੋਬਲਮ ਦਾ ਕਿ ਆਖਰੀ ਸੋਲਿਊਸ਼ਨ ਹੈ ਕਿ ਆਪਾਂ ਨਹੀਂ ਬੋਲਡ ਇੰਨਾ ਕੰਟੈਂਟ ਚਾਹੀਦਾ ਸੋਸ਼ਲ ਮੀਡੀਆ ਤੇ, ਇਹਨੂੰ ਰੋਕਣ ਲਈ ਜੋ ਕੀਤਾ ਗਿਆ ਉਹਦਾ ਆਖਰੀ ਸੋਲਿਊਸ਼ਨ ਹੈ ਇਹ?
ਦੇਖੋ, ਮਾਰਨਾ ਨਾ ਸੋਲੂਸ਼ਨ ਨਹੀਂ ਹੈਗਾ। ਮੇ ਬੀ ਲੀਗਲ ਐਕਸ਼ਨ ਲੈ ਸਕਦੇ ਹੈ, ਗੌਰਮੈਂਟ ਵੀ ਲੈ ਸਕਦੀ ਹੈ ਔਰ ਨੋਟਿਸ ਵੀ ਜਾਰੀ ਕਰ ਸਕਦੇ ਹੋ, ਬਟ ਮਾਰਨਾ ਸੋਲੂਸ਼ਨ ਨਹੀਂ ਹੈਗਾ।
ਸਹੀ ਗੱਲ ਬਿਲਕੁਲ। ਮਤਲਬ ਸਾਡਾ ਇੰਨਾ ਵੀ ਰਾਈਟ ਨਹੀਂ ਹੈਗਾ ਕਿ ਅਸੀਂ ਕਿਸੇ ਨੂੰ ਮਾਰ ਦਈਏ। ਇੱਕ ਲੀਗਲ ਐਕਸ਼ਨ ਹੋਵੇ ਤਾਂ ਪ੍ਰੋਪਰ ਵਧੀਆ ਹੁੰਦਾ, ਲੋਕਾਂ ਨੂੰ ਪਤਾ ਹੁੰਦਾ ਕਿ ਇੱਕ ਪ੍ਰੋਪਰ ਲੀਗਲ ਐਕਸ਼ਨ ਲਿੱਤਾ ਗਿਆ ਇਸ 'ਤੇ ਵੀ, ਅਤੇ ਮਾਰਨਾ ਤਾਂ ਸਾਡੇ ਰਾਈਟ 'ਚ ਹੈ ਨਹੀਂ ਕਿਸੇ ਨੂੰ ਵੀ।
ਉਹਦੇ ਰਿਲੇਟਡ ਪੁੱਛਣਾ ਚਾਹਾਂਗੀ ਕਿ ਤੁਹਾਨੂੰ ਲੱਗਦਾ ਕਿ ਸੋਸ਼ਲ ਮੀਡੀਆ ਤੇ ਜਿਹੜੀ ਨਿਊਡਿਟੀ ਹੈ ਤੇ ਬੋਲਡ ਕੰਟੈਂਟ ਉਹ ਬਹੁਤ ਵੱਧਦਾ ਜਾ ਰਿਹਾ ਹੈ, ਇਹਦੇ ਬਾਰੇ ਤੁਸੀਂ ਕੀ ਸੋਚਦੇ ਹੋ, ਕੀ ਓਪੀਨੀਅਨ ਹੈ ਤੁਹਾਡਾ?
ਮਤਲਬ ਉਹ ਤੇ ਹੈਗੇ ਹੀ। ਦੇਖੋ, ਮਤਲਬ ਅੱਜ ਕੱਲ੍ਹ ਚਲੋ ਜੋ ਵੀ ਚੀਜ਼ ਆਪਾਂ ਦੇਖਣਾ, ਚਲੋ ਠੀਕ ਹੈ, ਸੋਸ਼ਲਾਈਜ਼ ਹੋਣੀ ਇੱਕ ਚੰਗੀ ਗੱਲ ਆ, ਬਟ ਹੱਦ ਤੋਂ ਜ਼ਿਆਦਾ ਜਦੋਂ ਆਪਾਂ ਕੋਈ ਵੀ ਚੀਜ਼ ਦਾ ਮਤਲਬ ਉਹਨੂੰ ਪ੍ਰਮੋਟ ਕਰਦੇ ਹਾਂ, ਉਹ ਚੀਜ਼ ਕਿਤੇ ਨਾ ਕਿਤੇ ਆਪਣੇ ਤੇ ਹਾਵੀ ਹੁੰਦੀ ਆ। ਸੋ ਉਹਦੀ ਇੱਕ ਲਾਈਵ ਐਗਜ਼ਾਮਪਲ ਅੱਜ ਆਪਾਂ ਦੇ ਵੀ ਲਈ, ਚਲੋ ਕਿਸੇ ਪ੍ਰੋਸਪੈਕਟ ਨਾਲ ਉਹ ਚੀਜ਼ ਸਹੀ ਹੈ, ਕਿਸੇ ਪ੍ਰੋਸਪੈਕਟ ਨਾਲ ਗਲਤ ਆ, ਜੇ ਆਪਾਂ ਇਨਫਲੂਐਂਸਰ ਦੇ ਹਿਸਾਬ ਨਾਲ ਦੇਖੀਏ ਤਾਂ ਉਹਨਾਂ ਨੂੰ ਇਹ ਲੱਗਦਾ ਵੀ ਨਹੀਂ, ਸਾਡੀ ਲਾਈਫ ਆ, ਅਸੀਂ ਜਿੱਦਾਂ ਮਰਜ਼ੀ ਕਰ ਸਕਦੇ ਹਾਂ। ਬਟ ਜੇ ਆਪਾਂ ਇਹਨੂੰ ਸਪਿਰਚੁਅਲੀ ਵੇ ਨਾਲ ਲੈਂਦੇ ਹਾਂ ਤਾਂ ਉਹ ਹਰੇਕ ਬੰਦੇ ਦੀ ਚਲੋ ਆਪਦੀ ਆਪਦੀ ਭਾਵਨਾ ਹਰੇਕ ਧਰਮ ਦੀ ਹੈਗੀ ਆ, ਉਸ ਵੇ ਨਾਲ ਉਹ ਗਲਤ ਆ। ਸੋ ਠੀਕ ਹੈ, ਚਲੋ ਹਰੇਕ ਦੀ ਆਪਦੀ ਲਾਈਫ, ਆਪਦੇ ਡਿਸੀਜਨ ਆ, ਆਪਦਾ ਕੰਟੈਂਟ ਚਲੋ ਉਹਨੇ ਕ੍ਰੀਏਟ ਕਰਨਾ, ਬਟ ਇੱਕ ਲਿਮਟ ਤੱਕ ਹੋਣਾ ਚਾਹੀਦਾ ਤਾਂ ਕਿ ਕਿਸੇ ਕਰਕੇ ਕਿਸੇ ਬੰਦੇ ਦੇ ਮਤਲਬ ਕਿਸੇ ਧਰਮ ਨੂੰ ਕੋਈ ਠੇਸ ਨਾ ਪਹੁੰਚੇ।
ਲੱਗਦਾ ਕਿ ਜੋ ਹੋਇਆ ਉਹ ਇਸ ਪ੍ਰੋਬਲਮ ਦਾ ਆਖਰੀ ਹੱਲ ਹੈ?
ਨਹੀਂ, ਬਟ ਦੇਖੋ ਸੋਲੂਸ਼ਨ ਤਾਂ ਨਹੀਂ ਹੈਗਾ ਜੀ, ਬਟ ਐਟ the and ਨਾ ਇੱਥੋਂ ਇੱਕ ਦੇਖੋ ਹੁਣ ਤੁਸੀਂ ਆਪ ਹੀ ਦੇਖ ਸਕਦੇ ਹੋ ਹੋਰ ਪੰਜਾਬ ਦੇ ਕਿੰਨੇ ਇਨਫਲੂਐਂਸਰਸ ਆ, ਮੈਂ ਨਾਮ ਤਾਂ ਨਹੀਂ ਲਊਂਗਾ ਚਲੋ ਕਿਸੇ ਦਾ, ਬਟ ਉਹ ਸਾਰੇ ਹੁਣ ਕਿੰਨੇ ਚਲੋ ਉਸ ਚੀਜ਼ ਨੂੰ ਲੈ ਕੇ ਉਹ ਹੋ ਗਏ ਆ, ਆਪ ਸਾਰੇ ਆ ਕੇ ਲਾਈਵ ਮਾਫੀਆ ਮੰਗ ਰਿਹਾ, ਕਿਉਂਕਿ ਆਪਦੇ ਮਤਲਬ ਹਰੇਕ ਤਰੀਕੇ ਨਾਲ ਬਚ ਰਿਹਾ। ਜੇ ਇਹੀ ਚਲੋ ਇਹ ਚੀਜ਼ ਉਹ ਪਹਿਲਾਂ ਹੀ ਫੋਲੋ ਕਰ ਲੈਂਦੇ ਤਾਂ ਐਡੀ ਗੱਲ ਹੀ ਨਾ ਵੱਧਦੀ। ਚਲੋ ਜੋ ਹੋਇਆ ਆਪਾਂ ਮੰਨਦੇ ਉਹ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਮਾੜਾ ਹੋਇਆ। ਚਲੋ ਕੋਈ ਵੀ ਇੱਕ ਇਨਸਾਨ ਆ, ਚਲੋ ਜਦੋਂ ਉਹਦੀ ਮੌਤ ਹੁੰਦੀ ਹੈ ਕਿਸੇ ਵੀ ਰੀਜ਼ਨ ਕਰਕੇ, ਚਲੋ ਇੱਕ ਮਾੜੀ ਗੱਲ ਆ, ਬਟ ਸਟਿਲ ਚਲੋ ਇਸ ਚੀਜ਼ ਨਾਲ ਬਾਕੀਆਂ ਨੂੰ ਸਿੱਖਣਾ ਚਾਹੀਦਾ ਤੇ ਇਸ ਚੀਜ਼ ਨੂੰ ਹੁਣ ਉਸ ਲੈਵਲ ਤੱਕ ਹੀ ਪ੍ਰਮੋਟ ਕਰਨਾ ਚਾਹੀਦਾ ਜਿੱਥੋਂ ਤੱਕ ਸਾਰੇ ਇਹਨੂੰ ਐਕਸੈਪਟ ਕਰ ਸਕਣ।
ਮੈਂ ਤੁਹਾਨੂੰ ਪੁੱਛਣਾ ਚਾਹਾਂਗੀ, ਜਿਹੜਾ ਅੱਜਕੱਲ ਸੋਸ਼ਲ ਮੀਡੀਆ ਤੇ ਬੋਲਡ ਕੰਟੈਂਟ ਬਹੁਤ ਜ਼ਿਆਦਾ ਵੱਧ ਰਿਹਾ ਹੈ, ਨਿਊਡਿਟੀ ਵਾਲਾ ਕੰਟੈਂਟ ਬੜਾ ਵੱਧ ਰਿਹਾ ਹੈ, ਇਹਦਾ ਤੁਹਾਨੂੰ ਕੀ ਲੱਗਦਾ ਯੂਥ ਤੇ ਕੀ ਇੰਪੈਕਟ ਪੈ ਰਿਹਾ ਹੈ?
ਦੇਖੋ ਜੀ, ਜੋ ਤੁਸੀਂ ਨਿਊਡਿਟੀ ਦੀ ਗੱਲ ਕੀਤੀ ਆ, ਉਹ ਹੈ ਬਹੁਤ ਜ਼ਿਆਦਾ ਹੋ ਗਿਆ। ਇੰਸਟਾ ਤਾਂ ਇਦਾਂ ਲੱਗਦਾ ਕਿ ਇਸ ਚੀਜ਼ ਦਾ ਅੱਡਾ ਬਣ ਗਿਆ। ਸੋ ਬਹੁਤ ਜ਼ਿਆਦਾ ਮਾੜੇ ਪ੍ਰਭਾਵ ਆ ਰਹੇ ਆ, ਕਿਉਂਕਿ ਛੋਟੇ ਛੋਟੇ ਬੱਚਿਆਂ ਤੇ ਇੰਪੈਕਟ ਬੈਡ ਆ ਰਿਹਾ, ਕਿਉਂਕਿ ਸੋਸ਼ਲ ਮੀਡੀਆ ਪਲੇਟਫਾਰਮ ਇਦਾਂ ਦਾ ਨਹੀਂ ਹੋਣਾ ਚਾਹੀਦਾ ਕਿ ਵਲਗਰ, ਮੈਂ ਕਹੂੰਗਾ ਕਿ ਉਹ ਵਲਗਰ ਬਣ ਚੁੱਕਿਆ ਜ਼ਿਆਦਾਤਰ ਹਾਲਾਤਾਂ ਦੇ ਵਿੱਚ।
ਤੁਹਾਨੂੰ ਲੱਗਦਾ ਜੋ ਹੋਇਆ, ਜੋ ਸਜ਼ਾ ਉਹਨਾਂ ਨੂੰ ਮਿਲੀ ਹੈ, ਉਹ ਇਸ ਪ੍ਰੋਬਲਮ ਦਾ ਆਖਰੀ ਹੱਲ ਹੈ?
ਮੈਮ ਦੇਖੋ, ਹੱਲ ਤਾਂ ਨਹੀਂ ਕਿਹਾ ਜਾ ਸਕਦਾ ਹੱਲ ਤਾਂ, ਕਿਉਂਕਿ ਜੇ ਇਵੇਂ ਚੀਜ਼ਾਂ ਰੁਕਦੀਆਂ ਹੁੰਦੀਆਂ ਤਾਂ ਕਾਫੀ ਪਹਿਲਾਂ ਹੀ ਰੁਕ ਜਾਂਦੀਆਂ, ਹਨਾ? ਸੋ ਸੋਲਿਊਸ਼ਨ ਲੌਂਗ ਟਰਮ ਤਾਂ ਨਹੀਂ ਕਹਿ ਸਕਦੇ, ਬਟ ਹਾਂ ਇਹਦੇ ਨਾਲ ਇੱਕ ਸੇਧ ਜ਼ਰੂਰ ਹੈ, ਕਿਉਂਕਿ ਇੱਕ ਨਾ ਪੁਰਾਣੇ ਸਮੇਂ 'ਚ ਕਹਾਵਤ ਬਜ਼ੁਰਗ ਸਾਡੇ ਕਹਿੰਦੇ ਹੁੰਦੇ ਸੀਗੇ ਕਿ ਜਦੋਂ ਕਾਂ ਸਾਡੀ ਫਸਲਾਂ ਖਰਾਬ ਕਰਨ ਲੱਗ ਜਾਣ ਨਾ, ਤਾਂ ਇੱਕ ਅੱਧਾ ਕਾਂ ਜੇ ਮਾਰ ਕੇ ਟੰਗ ਦਿੱਤਾ ਜਾਵੇ ਤਾਂ ਉਹਦੇ ਨਾਲ ਇਹ ਹੁੰਦਾ ਕਿ ਐਟਲੀਸਟ ਬਾਕੀਆਂ ਨੂੰ ਸੇਧ ਮਿਲ ਜਾਂਦੀ। ਬਾਕੀ ਦੂਜਾ ਪੱਖ ਇਹ ਵੀ ਹੈ ਕਿ ਕਿਸੇ ਨੂੰ ਮਾਰ ਦੇਣਾ ਵੀ ਹੱਲ ਨਹੀਂ ਗੱਲ ਦਾ। ਸੋ ਹੁਣ ਡਿਪਲੋਮੈਟ ਵੀ ਹੈ ਦੇਖਿਆ ਜਾਵੇ ਤਾਂ ਥਾਟ ਹਾਂ ਦੋਨੋਂ ਦੱਸਦੇ, ਬਟ ਹਾਂ ਉਹੀ ਇੱਕ ਸਿੱਕਾ ਹੈ, ਹੁਣ ਉਹਦੇ ਦੋ ਪੱਖ ਹੈ। ਸੋ ਇਹੀ ਹੈ ਬਸ ਕੁਛ, ਹੋਰ ਕੀ ਕਹਿ ਸਕਦੇ ਨੇ।
ਤੁਹਾਨੂੰ ਕੀ ਲੱਗਦਾ ਯੂਥ ਤੇ ਇਹਦਾ ਕੀ ਇੰਪੈਕਟ ਹੈ?
ਮੈਮ, ਜੋ ਕੀਤਾ ਨਾ ਉਹਨਾਂ ਨੇ ਸਹੀ ਕੀਤਾ ਮੇਰੇ ਹਿਸਾਬ ਨਾਲ ਤਾਂ, ਕਿਉਂਕਿ ਜੇ ਉਹ ਨਾ ਕਰਨ ਤਾਂ ਬਹੁਤ ਕੁਛ ਹੋ ਜੂ। ਮੈਂ ਬਿਲਕੁਲ ਨਾ ਮੈਮ, ਮੈਂ ਹੁਣ ਵਰਡ ਨਹੀਂ ਵਰਤ ਸਕਦਾ। ਕੁੜੀਆਂ ਹੁਣ ਨਾ ਬਿਲਕੁਲ ਕਲੀਨ ਹੋਣ ਲੱਗ ਗਈਆਂ। ਉਹ ਚੰਗਾ ਨਹੀਂ ਮੈਮ, ਸਾਡੀ ਜੋ ਪੰਜਾਬੀ ਸੱਭਿਆਚਾਰ ਆ ਨਾ, ਉਹ ਖਤਮ ਹੋ ਰਿਹਾ ਤੇ ਠੱਲ ਪਾਉਣੀ ਜ਼ਰੂਰੀ ਆ। ਵੈਸੇ ਵੀ ਹੁਣ ਤੁਸੀਂ ਵੀ ਐ ਸਿੰਪਲ ਕੱਪੜਿਆਂ 'ਚ ਸੋਹਣੇ ਲੱਗ ਰਹੇ ਹੋ, ਵਧੀਆ ਪਾਏ ਆ ਨਾ, ਤੇ ਜ਼ਿਆਦਾ ਆਪਾਂ ਕਲੀਨ ਹੋ ਕੇ ਕੀ ਕਰਾਂਗੇ? ਜਿਹੜੀ ਕੁੜੀ ਹੈ ਨਾ, ਉਹ ਘੱਟ ਕੱਪੜਿਆਂ 'ਚ ਨਹੀਂ ਵੀ ਇਹ ਸੋਹਣੀ ਲੱਗੂਗੀ, ਸਿੰਪਲ ਕੱਪੜਿਆਂ 'ਚ ਵੀ ਬਹੁਤ ਸੋਹਣੀਆਂ ਲੱਗਦੀ ਹੈ। ਜ਼ਰੂਰੀ ਥੋੜਾ ਆਪਣੇ ਸੋਹਣੇ ਦਿਖਾਉਣ ਵਾਸਤੇ ਅਸੀਂ ਬਿਲਕੁਲ ਹੀ ਕਲੀਨ ਹੋ ਜਾਈਏ, ਉਹ ਗਲਤ ਹੈ।
ਮਤਲਬ ਤੁਹਾਨੂੰ ਲੱਗਦਾ ਕਿ ਇਹ ਇਹਦਾ ਆਖਰੀ ਹੱਲ ਹੈ ਇਸ ਪ੍ਰੋਬਲਮ ਦਾ?
ਮੈਂ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ। ਤੁਸੀਂ ਹੁਣ ਦੇਖੋ, ਫੇਸਬੁੱਕ ਖੋਲੋਗੇ ਨਾ, ਬਹੁਤ ਕੁਝ ਆ ਰਿਹਾ ਉੱਥੇ। ਛੋਟਾ ਬੱਚਾ 10-11 ਸਾਲ ਦਾ ਬੱਚਾ ਵੇਖ ਨਹੀਂ ਸਕਦਾ।
ਇੰਨਾ ਕੁ ਜਾਣਾ ਕਿ ਆਪਣਾ ਇਹਨਾਂ ਨੇ ਤਾਂ ਅੰਗਰੇਜ਼ਾਂ ਨੂੰ ਪਿੱਛੇ ਛੱਡਤਾ। ਅੰਗਰੇਜ਼ ਸੀਗੇ ਪਹਿਲਾਂ ਉਹ ਬੀਚ ਕਿਨਾਰੇ ਸੀ, ਉਹ ਇਹ ਬੀਚ ਕਿਨਾਰੇ ਨਹੀਂ, ਇਹ ਤਾਂ ਬਾਹਰ ਓਪਨ 'ਚ ਹੀ ਹੋ ਗਏ ਆ ਸਾਰੇ। ਉਹ ਬੀਚ ਕਿਨਾਰੇ ਹੁੰਦੇ ਸੀ ਇਹੋ ਜਿਹੇ ਹਾਲ 'ਚ। ਤੇ ਸਾਡੇ ਜਿਹੜੇ ਪੰਜਾਬੀ ਵੀ ਲਾ ਲਓ ਤੇ ਵਿੱਚ ਸਾਰੇ ਲਾ ਲਓ ਟੋਟਲ, ਉਹ ਸਾਰੇ ਹੁਣ ਤਾਂ ਨਾਰਮਲ ਸੜਕਾਂ ਤੇ ਹੀ ਹੋ ਗਏ। ਜੋ ਕੀਤਾ ਉਹਨਾਂ ਨੇ ਬਹੁਤ ਵਧੀਆ ਕੀਤਾ, ਮੇਰੇ ਹਿਸਾਬ ਨਾਲ ਤਾਂ ਬਹੁਤ ਵਧੀਆ ਕੀਤਾ, ਹੋਣਾ ਚਾਹੀਦਾ। ਜੇ ਨਾ ਹੋਇਆ ਨਾ ਮੈਮ, ਬਹੁਤ ਪ੍ਰੋਬਲਮ ਆਉਣੀ ਹੈ, ਬੜੀਆਂ ਸਮੱਸਿਆ ਆਉਣੀਆਂ, ਥੋੜੀਆਂ ਨਹੀਂ।
ਤੁਹਾਨੂੰ ਕੀ ਲੱਗਦਾ ਹੈ ਇਹਦਾ ਆਈਡੀਅਲ ਵੇ ਨੂੰ ਰੋਕਣ ਦਾ ਕੀ ਹੈ?
ਦੇਖੋ ਜੀ, ਮਾਪਿਆਂ ਨੂੰ ਵੀ ਥੋੜ੍ਹਾ ਸੁਚੇਤ ਹੋਣਾ ਪਊਗਾ ਤੇ ਆਪਣੇ ਆਪ ਵੀ ਥੋੜ੍ਹਾ ਜਿਹਾ ਹਰੇਕ ਨੂੰ ਆਪਣੇ ਅੰਦਰ ਝਾਤ ਮਾਰਨ ਦੀ ਲੋੜ ਪੈਣੀ ਚਾਹੀਦੀ ਹੈ ਕਿ ਕੀ ਸੁਧਾਰ ਬਣਦਾ ਵਾ। ਸੁਧਾਰ ਦੇਖੋ, ਇਹ ਚੀਜ਼ਾਂ ਤੋਂ ਨੈਗੇਟਿਵਿਟੀ ਪੋਜ਼ੀਟਿਵਿਟੀ ਹਰ ਜਗ੍ਹਾ 'ਤੇ ਹੁੰਦੀ ਹੈ, ਉਹ ਤੋਂ ਬਚਣ ਦੀ ਲੋੜ ਆ। ਯੰਗ ਬਲੱਡ ਨੂੰ ਥੋੜ੍ਹਾ ਜਿਹਾ ਦੇਖੋ ਨੈਗੇਟਿਵ ਪਤਾ ਨੇ ਇਹ ਚੀਜ਼ਾਂ ਦੇ ਹਾਲਾਂਕਿ, ਪਰ ਉਹ ਤੋਂ ਬਚਣ ਦੀ ਲੋੜ ਆ, ਚੰਗੀ ਸੇਧ ਦੀ ਲੋੜ ਆ। ਮਾਪਿਆਂ ਨੂੰ ਬੱਚਿਆਂ ਨਾਲ ਥੋੜ੍ਹਾ ਕਹਿ ਲਓ ਇਨ ਟੱਚ ਰਹਿਣ ਦੀ ਲੋੜ ਆ, ਹਰ ਜਗ੍ਹਾ 'ਤੇ ਉਹਨਾਂ ਨੂੰ ਗਾਈਡ ਕਰਨ ਦੀ ਲੋੜ ਆ, ਨਾ ਕਿ ਡਰਾ ਕੇ, ਪਿਆਰ ਦੇ ਨਾਲ। ਸੋਸ਼ਲ ਮੀਡੀਆ ਵੱਡਾ ਹਥਿਆਰ ਆ, ਪਰ ਜੇ ਉਹਨੂੰ ਸਹੀ ਢੰਗ ਨਾਲ ਵਰਤਿਆ ਜਾਵੇ।
कुछ हुआ मतलब बहुत ही गलत हुआ, because ये ऐसा नहीं होना चाहिए। अगर कोई इन्फ्लुएंसर है, कुछ करते हैं तो उनको मतलब जो आप बता रहे हो इस तरह से करना बहुत गलत है, क्योंकि हम एक डेमोक्रेटिक कंट्री में रह रहे हैं, हमें सारी चीज़ों की फ्रीडम है हमें सारी चीज़ों करने के लिए, तो मेरे हिसाब से नहीं। हाँ, हालांकि वार्न कर देना चाहिए अगर कोई चीज़ें गलत लग रही हैं जो हमारी सोसाइटी को इफ़ेक्ट कर सकती हैं, तो वार्न कर देना चाहिए। इस तरह जो किया ना।